ਦੋ ਦੋਸਤਾਂ ਦੀ ਕਹਾਣੀ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਧਰਮਪੁਰ ਵਿੱਚ ਦੋ ਦੋਸਤ ਰਹਿੰਦੇ ਸਨ, ਅਰਜਨ ਤੇ ਭੁਪਿੰਦਰ। ਪਿੰਡ ਦੇ ਲੋਕ ਉਹਨਾਂ ਨੂੰ ਇੱਕ ਹੀ ਨਾਮ ਨਾਲ ਬੁਲਾਉਂਦੇ ਸਨ, ਦੋ ਪਰਛਾਵਾਂ, ਕਿਉਂਕਿ ਬਚਪਨ ਤੋਂ ਲੈ ਕੇ ਜਵਾਨੀ ਤੱਕ ਜਿੱਥੇ ਇੱਕ ਹੁੰਦਾ, ਦੂਜਾ ਜ਼ਰੂਰ ਮਿਲਦਾ। ਦੋਵਾਂ ਦੀ ਦੋਸਤੀ ਇੰਨੀ ਮਜ਼ਬੂਤ ਸੀ ਕਿ ਪਿੰਡ ਵਿੱਚ ਕੋਈ ਵੀ ਇਹ ਗੱਲ ਨਹੀਂ ਮੰਨਦਾ ਸੀ ਕਿ ਇਹ ਦੋਵੇਂ ਕਦੇ ਇੱਕ ਦੂਜੇ ਤੋਂ ਵੱਖ ਵੀ ਹੋ ਸਕਦੇ ਹਨ। ਅਰਜਨ ਸੁਭਾਅ ਦਾ ਸ਼ਾਂਤ, ਸੋਚ ਵਿਚਾਰ ਵਾਲਾ ਤੇ ਕਲਾਵਾਂ ਵਿੱਚ ਰੁਚੀ ਰੱਖਣ ਵਾਲਾ ਲੜਕਾ ਸੀ। ਉਸ ਨੂੰ ਕੁਦਰਤ, ਮਿੱਟੀ ਦੀ ਖੁਸ਼ਬੂ ਤੇ ਗੁਰਬਾਣੀ ਸੁਣਨਾ ਬਹੁਤ ਚੰਗਾ ਲੱਗਦਾ ਸੀ। ਉਹ ਸੁਰਾਂ ਦਾ ਪ੍ਰੇਮੀ ਸੀ। ਤੰਤੂਰੇ ਦੀ ਧਾਰ ਲੱਗੇ ਤਾਂ ਉਹਦੇ ਦਿਲ ਦੇ ਰਾਗ ਵੀ ਜਾਗ ਪੈਂਦੇ। ਦੂਜੇ ਪਾਸੇ ਭੁਪਿੰਦਰ ਬਿਲਕੁਲ ਉਲਟ ਸੀ। ਉਹ ਹਾਸਿਆਂ ਮਜ਼ਾਕਾਂ ਵਾਲਾ, ਦਿਲ ਖੁਸ਼ ਕਰਨ ਵਾਲਾ ਤੇ ਮੌਜੀ ਕਿਸਮ ਦਾ ਨੌਜਵਾਨ ਸੀ। ਉਸ ਦੀ ਹਾਜ਼ਰ ਜਵਾਬੀ ਤੇ ਚੁਲਬੁਲਾਪਨ ਪਿੰਡ ਦੇ ਹਰ ਬਜ਼ੁਰਗ ਅਤੇ ਨੌਜਵਾਨ ਨੂੰ ਪਸੰਦ ਸੀ। ਲੋਕ ਕਈ ਵਾਰ ਕਹਿੰਦੇ, ਜੇ ਪਿੰਡ ਦਾ ਇੱਕ ਬਾਜਾ ਚੁੱਪ ਹੋ ਜਾਵੇ ਤਾਂ ਦੂਜਾ ਆਪ ਹੀ ਵੱਜਣ ਲੱਗ ਜਾਵੇ। ਇਹ ਕਹਿਣ ਵਿੱਚ ਉਹ ਅਰਜਨ ਅਤੇ ਭੁਪਿੰਦਰ ਦੀ ਦੋਸਤੀ ਦੀ ਬਰਾਬਰੀ ਕਰਦੇ। ਦੋਵਾਂ ਦੀ ਦੋਸਤੀ ਦਾ ਸਫ਼ਰ ਬਹੁਤ ਪੁਰਾਣਾ ਸੀ। ਪਹਿਲੀ ਵਾਰ ਉਹ ਦੋਵੇਂ ਪਿੰਡ ਦੇ ਸਰਕਾਰੀ ਸਕੂਲ ਦੀ ਪਹਿਲੀ ਜਮਾਤ ਵਿੱਚ ਮਿਲੇ। ਅਰਜਨ ਨਵਾਂ-ਨਵਾਂ ਸਕੂਲ ਆਇਆ ਸੀ ਤੇ ਬਹੁਤ ਸ਼ਰਮਾ ਰਿਹਾ ਸੀ। ਉਧਰ ਭੁਪਿੰਦਰ, ਜੋ ਆਪਣੇ ਮਜ਼ਾਕਾਂ ਕਰਕੇ ਅਧਿਆਪਕਾਂ ਦਾ ਲਾਡਲਾ ਵੀ ਸੀ ਤੇ ਤੰਗ ਕਰਨ ਵਾਲਾ ਵੀ, ਉਹ ਅਰਜਨ ਦੇ ਕੋਲ ਆ ਕੇ ਬੈਠ ਗਿਆ। ਉਸਨੇ ਅਰਜਨ ਨੂੰ ਪੁੱਛਿਆ, "ਨੀ ਦੱਸ, ਤੂੰ ਇੰਨਾ ਚੁੱਪ ਕਿਉਂ ਐ? ਕੀ ਘਰ ਵਿੱਚ ਕਿਸੇ ਨੇ ਮੂੰਹ ਬੰਦ ਦਾ ਹੁਕਮ ਦੇ ਕੇ ਭੇਜਿਆ ਹੈ?" ਅਰਜਨ ਨੇ ਹੌਲੀ ਜਿਹਾ ਮੁਸਕਰਾਇਆ। ਉਸ ਮੁਸਕਰਾਹਟ ਨੇ ਉਸ ਦੀ ਸਾਰੀ ਜ਼ਿੰਦਗੀ ਦਾ ਰਾਹ ਤੈਅ ਕਰ ਦਿੱਤਾ। ਉਹ ਦਿਨ ਤੋਂ ਦੋਵੇਂ ਇੱਕ ਦੂਜੇ ਤੋਂ ਕਦੇ ਵੱਖ ਨਾ ਹੋਏ। ਸਕੂਲ ਦੇ ਦਿਨਾਂ ਵਿੱਚ ਦੋਵੇਂ ਇਕੱਠੇ ਕਲਾਸ ਵਰਕ ਕਰਦੇ। ਦੁਪਹਿਰ ਵੇਲੇ ਇੱਕ ਹੀ ਬੈਗ ਵਿੱਚ ਰੋਟੀ ਸਾਂਝੀ ਕਰਦੇ, ਖੇਤਾਂ ਵਿੱਚੋਂ ਲੰਘ ਕੇ ਘਰ ਆਉਂਦੇ ਅਤੇ ਜਦੋਂ ਪਿੰਡ ਦੇ ਪਿੱਛੇ ਵਾਲੇ ਬੇਰ ਦੇ ਬੂਟੇ ਹੇਠ ਉਹ ਦੋਵੇਂ ਬੈਠਦੇ ਤਾਂ ਦੁਨੀਆ ਦੀਆਂ ਸਾਰੀਆਂ ਚਿੰਤਾਵਾਂ ਗਾਇਬ ਹੋ ਜਾਂਦੀਆਂ। ਅਰਜਨ ਨੂੰ ਪੜ੍ਹਨਾ ਚੰਗਾ ਲੱਗਦਾ ਸੀ, ਭੁਪਿੰਦਰ ਨੂੰ ਪੜ੍ਹਨਾ ਤਾਂ ਚੰਗਾ ਨਹੀਂ ਸੀ, ਪਰ ਅਰਜਨ ਦੀ ਸੰਗਤ ਵਿੱਚ ਪੜ੍ਹਾਈ ਵੀ ਮਜ਼ੇਦਾਰ ਲੱਗਣ ਲੱਗੀ। "ਪੜ੍ਹਿਆਂ ਤੂੰ ਬਹੁਤ ਸਮਝਦਾਰ ਹੈ," ਭੁਪਿੰਦਰ ਕਹਿੰਦਾ।
ਪਰ ਮੈਨੂੰ ਵੀ ਆਪਣੇ ਨਾਲ ਲੈ ਕੇ ਚੱਲੀਂ, ਕਿਉਂਕਿ ਮੈਂ ਤੈਨੂੰ ਛੱਡ ਕੇ ਕਿਧਰੇ ਵੀ ਨਹੀਂ ਜਾਣਾ। ਅਰਜਨ ਹਮੇਸ਼ਾ ਕਹਿੰਦਾ, ਦੋਸਤ, ਮੇਰੀ ਸਾਰੀ ਅਕਲ ਤੇਰੀ ਹੀ ਹੈ। ਤੂੰ ਨਾ ਹੋਵੇਂ ਤਾਂ ਮੇਰਾ ਮਨ ਵੀ ਨਹੀਂ ਲੱਗਦਾ। ਇਹ ਦੋਵੇਂ ਇੱਕ ਦੂਜੇ ਦੀ ਘਾਟ ਪੂਰੀ ਕਰਦੇ ਹਨ। ਸਮਾਂ ਬੀਤਦਾ ਗਿਆ। ਮਿੱਟੀ ਤੇ ਪਾਣੀ ਦੀ ਖੇਡ ਤੋਂ ਬਚਪਨ ਨਿਕਲ ਕੇ ਜਵਾਨੀ ਦੇ ਰੰਗਾਂ ਵਿੱਚ ਪੈਰ ਰੱਖ ਗਈ। ਦੋਵੇਂ ਦੋਸਤ ਹੁਣ ਪਿੰਡ ਦੇ ਸਭ ਤੋਂ ਮਸ਼ਹੂਰ ਨੌਜਵਾਨ ਬਣ ਗਏ। ਅਰਜਨ ਦੀ ਆਵਾਜ਼ ਤੇ ਸਾਦਗੀ ਨੇ ਉਸ ਨੂੰ ਪਿੰਡ ਦੇ ਗੁਰਦੁਆਰੇ ਵਿੱਚ ਰਾਗੀ ਦਾ ਦਰਜਾ ਦਿਵਾ ਦਿੱਤਾ। ਉਹ ਭਾਵਨਾਵਾਂ ਭਰੇ ਕੀਰਤਨ ਕਰਦਾ ਅਤੇ ਲੋਕ ਉਸ ਦੀਆਂ ਰਚਨਾਵਾਂ ਵਿੱਚ ਡੁੱਬ ਜਾਂਦੇ। ਭੁਪਿੰਦਰ ਦਾ ਦਿਲ ਖੇਤੀ ਅਤੇ ਮਸ਼ੀਨਾਂ ਵਿੱਚ ਰੁਚੀ ਰੱਖਦਾ ਸੀ। ਉਸ ਦੇ ਪਿਤਾ ਜੀ ਕੋਲ ਕੁਝ ਜ਼ਮੀਨ ਸੀ। ਭੁਪਿੰਦਰ ਉਸ ਸਮਾਂ ਟਰੈਕਟਰਾਂ ਅਤੇ ਹਲਾਂ ਨਾਲ ਬਹੁਤ ਪਿਆਰ ਕਰਦਾ ਸੀ। ਉਹ ਕਹਿੰਦਾ, ਮੈਨੂੰ ਕਿਤਾਬਾਂ ਨਾ ਸਹੀ, ਮਿੱਟੀ ਦੀ ਖੁਸ਼ਬੂ ਬੜੀ ਪਿਆਰੀ ਲੱਗਦੀ ਹੈ। ਜਦ ਟਰੈਕਟਰ ਦੌੜਦਾ ਏ ਨਾ, ਮੇਰਾ ਦਿਲ ਵੀ ਨਾਲ ਦੌੜਦਾ ਏ। ਅਰਜਨ ਕਹਿੰਦਾ, ਹਰ ਇੱਕ ਮਨੁੱਖ ਦਾ ਆਪਣਾ ਰਾਹ ਹੁੰਦਾ ਹੈ, ਪਰ ਦੋਸਤ, ਸਾਡੀ ਦੋਸਤੀ ਦਾ ਰਾਹ ਤਾਂ ਇੱਕੋ ਹੈ, ਹੈ ਨਾ? ਭੁਪਿੰਦਰ ਹੱਸਦਾ, ਬਿਲਕੁਲ ਦੋਸਤ, ਜੇ ਤੂੰ ਕਦੇ ਕਿਤੇ ਦੂਰ ਗਿਆ ਨਾ, ਮੈਂ ਤਾਂ ਆਪਣੇ ਟਰੈਕਟਰ ਸਮੇਤ ਤੇਰੇ ਪਿੱਛੇ ਆ ਜਾਵਾਂਗਾ। ਦੋਵਾਂ ਦੇ ਸੁਪਨੇ ਵੱਖਰੇ ਸਨ, ਪਰ ਦਿਲਾਂ ਦਾ ਰਾਹ ਇੱਕ ਸੀ। ਪਰ ਜ਼ਿੰਦਗੀ ਹਮੇਸ਼ਾ ਇੱਕੋ ਰਾਹ ਨਹੀਂ ਦਿਖਾਉਂਦੀ। ਕੁਝ ਸਾਲ ਬਾਅਦ ਪਿੰਡ ਵਿੱਚ ਬਦਲਾਅ ਦੀ ਲਹਿਰ ਆਈ। ਬਹੁਤ ਸਾਰੇ ਨੌਜਵਾਨ ਵਿਦੇਸ਼ ਜਾਣ ਲੱਗੇ। ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਹਰ ਪਾਸੇ ਦਰਖਾਸਤਾਂ ਭੇਜੀਆਂ ਜਾ ਰਹੀਆਂ ਸਨ। ਪਿੰਡ ਦੇ ਹਰ ਘਰ ਵਿੱਚ ਗੱਲ ਚੱਲਦੀ, ਫਲਾਣੇ ਦਾ ਮੁੰਡਾ ਕੈਨੇਡਾ ਗਿਆ, ਫਲਾਣੀ ਦਾ ਮੁੰਡਾ ਆਸਟ੍ਰੇਲੀਆ ਨਿਕਲ ਗਿਆ। ਭੁਪਿੰਦਰ ਦਾ ਮਨ ਵੀ ਜਾਗਿਆ। ਉਹ ਸੋਚਣ ਲੱਗਾ ਕਿ ਕਿਉਂ ਨਾ ਉਹ ਵੀ ਵਿਦੇਸ਼ ਵੇਖੇ। ਉੱਥੇ ਕਮਾਈ ਵੀ ਵਧੀਆ, ਜੀਵਨ ਵੀ ਸੁਖੀ। ਉਸ ਨੇ ਇਹ ਗੱਲ ਅਰਜਨ ਨਾਲ ਸਾਂਝੀ ਕੀਤੀ। ਪੁੜਿਆ, ਮੈਂ ਸੋਚ ਰਿਹਾ ਹਾਂ ਕਿ ਮੈਂ ਵੀ ਸੋਚਾਂ ਬਾਹਰ ਵਿਦੇਸ਼ ਦੀਆਂ ਚੱਲਾਂ, ਕੀ ਪਤਾ ਕੋਈ ਵਧੀਆ ਚੰਗਾ ਭਵਿੱਖ ਮਿਲ ਜਾਵੇ। ਅਰਜਨ ਨੇ ਸੁਣਿਆ ਤਾਂ ਉਸ ਦੇ ਦਿਲ ਵਿੱਚ ਹਲਕਾ ਜਿਹਾ ਬੋਝ ਉੱਠਾ। ਭੁਪਿੰਦਰ, ਜੇ ਤੈਨੂੰ ਚੰਗਾ ਲੱਗੇ ਤਾਂ ਜਾ, ਪਰ ਯਾਦ ਰੱਖੀਂ, ਦੋਸਤੀ ਦੀ ਵਾਟ ਵੀ ਤੇਰੇ ਨਾਲ-ਨਾਲ ਜਾਏਗੀ। ਭੁਪਿੰਦਰ ਹੱਸਿਆ, ਦੋਸਤ, ਮੈਂ ਜੇ ਹੋਰ ਵੀ ਜਾਵਾਂਗਾ, ਪਰ ਤੈਨੂੰ ਕਦੇ ਨਹੀਂ ਭੁਲਾਵਾਂਗਾ। ਪਰ ਅਰਜਨ ਦੇ ਦਿਲ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ। ਉਹ ਜਾਣਦਾ ਸੀ ਕਿ ਵਿਦੇਸ਼ ਜਾਣ ਵਾਲੇ ਵਾਪਸ ਬਹੁਤ ਘੱਟ ਆਉਂਦੇ ਹਨ।
ਭੁਪਿੰਦਰ ਨੂੰ ਆਪਣੇ ਮਾਮੇ ਪਾਸੋਂ ਪੱਕਾ ਬੁਲਾਵਾ ਮਿਲ ਗਿਆ। ਪਿੰਡ ਵਿੱਚ ਚਰਚਾ ਹੋਈ ਕਿ ਭੁਪਿੰਦਰ ਹੁਣ ਕੈਨੇਡਾ ਜਾਵੇਗਾ। ਘਰ ਵਿੱਚ ਮਠਿਆਈਆਂ ਵੰਡੀਆਂ ਗਈਆਂ, ਲੋਕਾਂ ਨੇ ਵਧਾਈਆਂ ਦਿੱਤੀਆਂ। ਪਰ ਉਹ ਦਿਲ ਜੋ ਸਭ ਤੋਂ ਵੱਧ ਭਰਿਆ ਸੀ, ਉਹ ਸੀ ਅਰਜਨ ਦਾ। ਜਦ ਭੁਪਿੰਦਰ ਨੇ ਜਾਣਾ ਸੀ, ਉਸ ਰਾਤ ਦੋਵੇਂ ਆਪਣੇ ਬੇਰ ਵਾਲੇ ਬੂਟੇ ਹੇਠ ਬੈਠੇ। ਭੁਪਿੰਦਰ ਨੇ ਪੁੱਛਿਆ, "ਦੋਸਤ, ਚੁੱਪ ਕਿਉਂ ਐ? ਕੋਈ ਗੱਲ ਹੈ?" ਅਰਜਨ ਨੇ ਹੌਲੀ ਜਿਹੀ ਸਾਹ ਭਰੀ, "ਗੱਲ ਤਾਂ ਹੈ ਭੁਪਿੰਦਰਾ। ਡਰ ਹੈ ਮੈਨੂੰ ਕਿ ਤੂੰ ਦੂਰ ਜਾ ਕੇ ਬਦਲ ਨਾ ਜਾਵੀਂ।" ਭੁਪਿੰਦਰ ਦਾ ਚਿਹਰਾ ਗੰਭੀਰ ਹੋ ਗਿਆ। "ਅਰਜਨਾ, ਦੋਸਤੀ ਕੋਈ ਬਦਲਣ ਵਾਲੀ ਚੀਜ਼ ਨਹੀਂ ਚੀਜ਼ ਹੈ। ਜੇ ਦੋਸਤੀ ਬਦਲ ਜਾਏ ਤਾਂ ਫਿਰ ਉਹ ਦੋਸਤੀ ਨਹੀਂ ਰਹਿੰਦੀ। ਮੈਂ ਤੈਨੂੰ ਵਾਅਦਾ ਕਰਦਾ ਹਾਂ, ਮੈਂ ਜਿੱਥੇ ਵੀ ਹੋਵਾਂ, ਤੇਰੀ ਦੋਸਤੀ ਮੇਰੇ ਨਾਲ ਹੋਵੇਗੀ।" ਦੋਵਾਂ ਨੇ ਇੱਕ ਦੂਜੇ ਦੇ ਹੱਥ ਫੜ ਕੇ ਅਤੇ ਲੰਮਾ ਸਮਾਂ ਬਿਨਾਂ ਬੋਲੇ ਬੈਠੇ ਰਹੇ। ਸਿਰਫ਼ ਹਵਾਵਾਂ ਹੀ ਬੋਲ ਰਹੀਆਂ ਸਨ। ਵਿਛੜੇ ਸੱਜਣਾਂ ਦੇ ਦਿਲਾਂ ਦੇ ਰਾਹ ਹਮੇਸ਼ਾ ਵੱਖਰੇ ਨਹੀਂ ਹੁੰਦੇ। ਭੁਪਿੰਦਰ ਕੈਨੇਡਾ ਚਲਾ ਗਿਆ। ਪਹਿਲੇ ਕੁ ਮਹੀਨੇ ਦੋਵਾਂ ਦੀ ਹਰ ਰੋਜ਼ ਗੱਲ ਹੁੰਦੀ ਸੀ। ਭੁਪਿੰਦਰ ਤਸਵੀਰਾਂ ਭੇਜਦਾ, ਸ਼ਹਿਰ ਦੇ ਦ੍ਰਿਸ਼ ਦਿਖਾਉਂਦਾ। "ਪੜ੍ਹਿਆ, ਕੈਨੇਡਾ ਠੰਡਾ ਤਾਂ ਬਹੁਤ ਹੈ, ਪਰ ਸੋਹਣਾ ਵੀ ਬੜਾ ਹੈ," ਉਹ ਕਹਿੰਦਾ। ਅਰਜਨ ਗੁਰਦੁਆਰੇ ਵਿੱਚ ਸੇਵਾ ਕਰਦਾ, ਰਾਗ ਗਾਉਂਦਾ ਅਤੇ ਭੁਪਿੰਦਰ ਨਾਲ ਦੀਆਂ ਗੱਲਾਂ ਵਿੱਚ ਆਪਣੀ ਤਸੱਲੀ ਲੱਭ ਲੈਂਦਾ। ਪਰ ਹੌਲੀ-ਹੌਲੀ ਸਮੇਂ ਦਾ ਪੈਂਡਾ ਵਧਦਾ ਗਿਆ। ਭੁਪਿੰਦਰ ਦੀਆਂ ਕਾਲਾਂ ਘੱਟ ਹੋਣ ਲੱਗੀਆਂ। ਕਈ ਵਾਰ ਅਰਜਨ ਘੰਟਿਆਂ ਤੱਕ ਫ਼ੋਨ ਦੀ ਉਡੀਕ ਕਰਦਾ ਰਹਿੰਦਾ, ਸ਼ਾਇਦ ਅੱਜ ਗੱਲ ਕਰੇ। ਪਰ ਹਫ਼ਤੇ ਬੀਤ ਜਾਂਦੇ। ਭੁਪਿੰਦਰ ਹੁਣ ਕੈਨੇਡਾ ਦੀ ਰਫ਼ਤਾਰ ਵਿੱਚ ਰਮ ਗਿਆ ਸੀ। ਕੰਮ, ਕਿਰਾਏ, ਟੈਕਸ, ਕਲਾਸਾਂ, ਨਵੇਂ ਲੋਕ, ਨਵੀਆਂ ਦਿਨ ਰਚਨਾਵਾਂ। ਦੋਸਤੀ ਦੀ ਤਾਰ ਹੌਲੀ-ਹੌਲੀ ਢਿੱਲੀ ਹੋਣ ਲੱਗੀ। ਅਰਜਨ ਨੇ ਕਦੇ ਵੀ ਭੁਪਿੰਦਰ ਨੂੰ ਦੋਸ਼ ਨਹੀਂ ਦਿੱਤਾ, ਪਰ ਉਸ ਦੀ ਅੱਖਾਂ ਵਿੱਚ ਉਹ ਝਲਕ ਸਦਾ ਰਹਿੰਦੀ। ਉਹ ਰਾਤਾਂ ਨੂੰ ਤੂੰਤਰੇ ਦੀਆਂ ਤਾਰਾਂ 'ਤੇ ਰਾਗ ਲਗਾਉਂਦਾ ਹੋਇਆ ਕਈ ਵਾਰ ਰੁਕ ਜਾਂਦਾ। "ਇੰਨਾ ਦੂਰ ਹੋ ਗਿਆ ਮੇਰਾ ਦੋਸਤ।" ਪਿੰਡ ਦੇ ਲੋਕ ਕਹਿੰਦੇ, "ਵਿਦੇਸ਼ ਜਾਣ ਵਾਲੇ ਮੁੰਡੇ ਵਾਪਸ ਨਹੀਂ ਆਉਂਦੇ, ਨਾ ਹੀ ਪੁਰਾਣੀਆਂ ਦੋਸਤੀਆਂ ਨਿਭ ਆਉਂਦੇ।" ਪਰ ਅਰਜਨ ਹਮੇਸ਼ਾ ਜਵਾਬ ਦਿੰਦਾ, "ਮੇਰਾ ਦੋਸਤ ਵੱਖਰਾ ਏ, ਉਹ ਮੈਨੂੰ ਕਦੇ ਨਹੀਂ ਭੁੱਲੇਗਾ।" ਪਰ ਸਮੇਂ ਦੇ ਨਾਲ ਉਸ ਦਾ ਇਹ ਯਕੀਨ ਵੀ ਟੁੱਟਣ ਲੱਗਾ। ਭੁਪਿੰਦਰ ਇੱਕ ਅੱਧ ਸਾਲ ਵਿੱਚ ਇੱਕ ਵਾਰ ਗੱਲ ਕਰਦਾ, ਉਹ ਵੀ ਛੋਟੀ ਜਿਹੀ। ਕਈ ਵਾਰ ਆਪਣੇ ਕੰਮ ਦੀਆਂ ਗੱਲਾਂ ਦੱਸਦਾ, ਪਰ ਅਰਜਨ ਦੇ ਜੀਵਨ ਬਾਰੇ ਪੁੱਛਣ ਲਈ ਉਸ ਕੋਲ ਸਮਾਂ ਹੀ ਨਹੀਂ ਹੁੰਦਾ। ਅਰਜਨ ਦੀ ਜ਼ਿੰਦਗੀ ਹੁਣ ਦੁਰਬਲਤਾ ਨਾਲ ਨਹੀਂ, ਤਨਹਾਈ ਨਾਲ ਭਰੀ ਹੋਈ ਸੀ। ਇੱਕ ਦਿਨ ਪਿੰਡ ਵਿੱਚ ਇੱਕ ਖ਼ਬਰ ਫੈਲੀ, ਭੁਪਿੰਦਰ ਕੈਨੇਡਾ ਤੋਂ ਆ ਰਿਹਾ ਹੈ। ਪੂਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਅਰਜਨ ਦੇ ਦਿਲ ਵਿੱਚ ਵੀ ਇੱਕ ਚਿੰਗਾਰੀ ਦੁਬਾਰਾ ਜਾਗ ਪਈ, ਮੈਂ ਆਪਣੇ ਦੋਸਤ ਨੂੰ ਕਿੰਨੇ ਸਾਲ ਬਾਅਦ ਦੇਖਾਂਗਾ। ਉਸ ਨੇ ਉਹੀ ਬੇਰ ਵਾਲੇ ਬੂਟੇ ਹੇਠ ਬੈਠ ਕੇ ਕਈ ਦਿਨ ਤੱਕ ਰਾਗਾਂ ਦਾ ਅਭਿਆਸ ਕੀਤਾ। ਉਹ ਚਾਹੁੰਦਾ ਸੀ ਕਿ ਜਦ ਭੁਪਿੰਦਰ ਵਾਪਸ ਆਏ ਤਾਂ ਉਹ ਉਸ ਨੂੰ ਉਹਨਾਂ ਹੀ ਸੁਰਾਂ ਵਿੱਚ ਮਿਲੇ ਜਿਨ੍ਹਾਂ ਵਿੱਚ ਉਹ ਉਸ ਨੂੰ ਛੱਡ ਕੇ ਗਿਆ ਸੀ। ਪਰ ਕਿਸਮਤ ਦੇ ਲੇਖ ਹੋਰ ਹੀ ਸਨ। ਭੁਪਿੰਦਰ ਪਿੰਡ ਆਇਆ ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਸੀ, ਪਰ ਮੋਬਾਈਲ ਦੀ ਸਕਰੀਨ ਉਸ ਦੇ ਹੱਥ ਨਹੀਂ ਛੱਡੀ ਜਾ ਰਹੀ ਸੀ। ਉਹ ਹੁਣ ਬਹੁਤ ਬਦਲ ਗਿਆ ਸੀ। ਕੱਪੜੇ, ਬੋਲਚਾਲ, ਚਾਲ-ਢਾਲ, ਸਾਰਾ ਕੁਝ ਨਵਾਂ। ਉਹ ਗੱਲ ਕਰਦਾ ਤਾਂ ਲੱਗਦਾ ਸੀ ਕਿ ਉਹ ਕਿਸੇ ਦੂਰਲੇ ਜਹਾਨ ਤੋਂ ਆਇਆ ਹੈ, ਜਿਹੜਾ ਪਿੰਡ ਤੋਂ ਕਾਫ਼ੀ ਦੂਰ ਸੀ। ਅਰਜਨ ਜਦ ਉਸ ਦੇ ਸਾਹਮਣੇ ਆਇਆ ਤਾਂ ਦੋਵੇਂ ਕੁਝ ਪਲਾਂ ਲਈ ਚੁੱਪ ਰਹੇ। "ਕੀ ਹਾਲ ਏ ਅਰਜਨਾ?" ਭੁਪਿੰਦਰ ਨੇ ਮੁਸਕਰਾ ਕੇ ਪੁੱਛਿਆ। "ਠੀਕ ਹਾਂ ਦੋਸਤ, ਤੂੰ ਕਿਵੇਂ?" ਦੋਵਾਂ ਨੇ ਇੱਕ ਦੂਜੇ ਨੂੰ ਗਲੇ ਤਾਂ ਲਾਇਆ, ਪਰ ਉਹ ਗੱਲਾਂ ਨਹੀਂ ਹੋਈਆਂ ਜੋ ਕਦੇ ਘੰਟਿਆਂ ਘੰਟਿਆਂ ਵਹਿੰਦੀਆਂ ਰਹਿੰਦੀਆਂ ਸਨ। ਅਰਜਨ ਸਮਝ ਗਿਆ, ਦੋਸਤ ਤਾਂ ਸਾਹਮਣੇ ਖੜ੍ਹਾ ਸੀ, ਪਰ ਦਿਲ ਕੁਝ ਦੂਰ ਹੋ ਗਿਆ ਸੀ। ਜਦ ਉਹ ਬੇਰ ਦੇ ਬੂਟੇ ਹੇਠ ਬੈਠੇ, ਜੋ ਉਹਨਾਂ ਦੀ ਦੋਸਤੀ ਦਾ ਗਵਾਹ ਸੀ, ਤਦ ਭੁਪਿੰਦਰ ਦਾ ਫ਼ੋਨ ਵਾਰ-ਵਾਰ ਵੱਜਦਾ ਰਿਹਾ। ਉਹ ਗੱਲਾਂ ਕਰਦਾ ਰਿਹਾ, ਮੁਸਕਰਾਉਂਦਾ ਰਿਹਾ। ਅਰਜਨ ਖ਼ਾਮੋਸ਼ ਬੈਠ ਕੇ ਸੁਣਦਾ ਰਿਹਾ। ਜਦ ਭੁਪਿੰਦਰ ਨੇ ਫ਼ੋਨ ਰੱਖਿਆ, ਉਸ ਨੇ ਅਰਜਨ ਵੱਲ ਵੇਖ ਕੇ ਕਿਹਾ, "ਯਾਰ, ਇੱਥੇ ਆ ਕੇ ਟਾਈਮ ਨਹੀਂ ਮਿਲਦਾ, ਕੈਨੇਡਾ ਵਾਲੇ ਕੰਮ ਬਹੁਤ ਏ।" ਅਰਜਨ ਨੇ ਹੌਲੇ ਜਿਹਾ ਜਵਾਬ ਦਿੱਤਾ, "ਟਾਈਮ ਨਾ ਮਿਲੇ ਤਾਂ ਵੀ ਦੋਸਤੀ ਤਾਂ ਮਿਲਦੀ ਹੈ।" ਪਰ ਭੁਪਿੰਦਰ ਇਹ ਸਮਝ ਨਾ ਸਕਿਆ। ਭੁਪਿੰਦਰ ਪਿੰਡ ਵਿੱਚ ਸਿਰਫ਼ 5 ਦਿਨ ਲਈ ਆਇਆ ਸੀ, ਪਰ ਇੰਨੇ ਦਿਨਾਂ ਵਿੱਚ ਉਸ ਨੇ ਦੋਸਤ ਨਾਲ ਬੈਠ ਕੇ ਦਿਲ ਦੀਆਂ ਗੱਲਾਂ ਨਹੀਂ ਕੀਤੀਆਂ। ਇੱਕ ਰਾਤ ਅਰਜਨ ਨੇ ਹਿੰਮਤ ਕਰਕੇ ਕਿਹਾ, "ਭੁਪਿੰਦਰਾ, ਮੈਨੂੰ ਇੱਕ ਗੱਲ ਪੁੱਛਣੀ ਏ।" "ਹਾਂ, ਦੱਸ।" "ਕੀ ਸਾਡੀ ਦੋਸਤੀ ਤੇਰੇ ਲਈ ਅੱਜ ਵੀ ਉੱਥੇ ਖੜ੍ਹੀ ਹੈ ਜਿੱਥੇ ਸੀ?" ਭੁਪਿੰਦਰ ਹੈਰਾਨ ਹੋ ਗਿਆ, "ਕੀ ਮਤਲਬ?" "ਮਤਲਬ ਤੂੰ ਬਦਲ ਗਿਆ ਏਂ ਦੋਸਤ, ਬਹੁਤ ਦੂਰ ਹੋ ਗਿਆ ਏਂ। ਮੈਂ ਤਾਂ ਅੱਜ ਵੀ ਉਸੇ ਥਾਂ ਹਾਂ ਜਿੱਥੇ ਤੂੰ ਛੱਡ ਕੇ ਗਿਆ ਸੀ, ਪਰ ਤੂੰ।" ਭੁਪਿੰਦਰ ਨੇ ਮੋਬਾਈਲ ਵੱਲ ਵੇਖਿਆ, ਸਕਰੀਨ 'ਤੇ ਕੋਈ ਨਵਾਂ ਨੋਟੀਫਿਕੇਸ਼ਨ ਚੱਲ ਰਿਹਾ ਸੀ। ਉਹ ਬੋਲਿਆ, "ਅਰਜਨ, ਜ਼ਿੰਦਗੀ ਅੱਗੇ ਵਧਦੀ ਹੈ, ਲੋਕ ਬਦਲਦੇ ਨੇ, ਇਹ ਸਭ ਕੁਝ ਨਾਰਮਲ ਏ।" ਇਹ ਸੁਣ ਕੇ ਅਰਜਨ ਦੇ ਦਿਲ 'ਤੇ ਪੱਥਰ ਪੈ ਗਿਆ। ਉਹ ਕੁਝ ਨਾ ਬੋਲਿਆ, ਸਿਰਫ਼ ਉੱਠ ਕੇ ਚਲਾ ਗਿਆ। ਭੁਪਿੰਦਰ ਅਗਲੇ ਦਿਨ ਮੁੜ ਕੈਨੇਡਾ ਚਲਾ ਗਿਆ। ਅਰਜਨ ਨੇ ਉਸ ਨੂੰ ਗੁਰਦੁਆਰੇ ਵਿੱਚ ਕੀਰਤਨ ਕਰਕੇ ਰੁਖ਼ਸਤੀ ਦਿੱਤੀ, ਪਰ ਕ੍ਰੋਧ ਨਹੀਂ ਸੀ, ਸਿਰਫ਼ ਸੰਤਾਪ ਸੀ। ਜਦ ਗੱਡੀ ਦੂਰ ਹੋਈ, ਅਰਜਨ ਨੇ ਆਪਣੇ ਨਾਲ ਕਿਹਾ, "ਦੋਸਤੀਆਂ ਵੀ ਕਿਸਮਤਾਂ ਦੀਆਂ ਹੁੰਦੀਆਂ ਹਨ। ਜੇ ਕਿਸੇ ਦੀ ਕਿਸਮਤ ਵਿੱਚ ਤੁਲਸੀ ਵਰਗਾ ਸਾਥ ਲੰਮਾ ਲਿਖਿਆ ਹੋਵੇ, ਤਾਂ ਉਹ ਕਦੇ ਨਹੀਂ ਝੜਦੀ, ਪਰ ਕਈ ਵਾਰ ਪੱਤੇ ਮੌਸਮਾਂ ਨਾਲ ਉੱਡ ਜਾਂਦੇ ਹਨ।" ਉਹ ਰੋਇਆ ਨਹੀਂ, ਪਰ ਉਸ ਦੀਆਂ ਅੱਖਾਂ ਨੇ ਦੋਸਤੀ ਦੀ ਇੱਕ ਪੂਰੀ ਦਾਸਤਾਨ ਬਿਆਨ ਕਰ ਦਿੱਤੀ। ਕੈਨੇਡਾ ਵਿੱਚ ਭੁਪਿੰਦਰ ਦੀ ਜ਼ਿੰਦਗੀ ਚੱਲਦੀ ਰਹੀ, ਪਰ ਇੱਕ ਰਾਤ ਜਦ ਉਹ ਬਰਫ਼ ਵਿਖੇ ਆਪਣੇ ਕਮਰੇ ਦੀ ਖਿੜਕੀ ਖੋਲ੍ਹ ਕੇ ਖੜ੍ਹਾ ਸੀ, ਉਸ ਦੇ ਮਨ ਵਿੱਚ ਇੱਕ ਪੁਰਾਣੀ ਆਵਾਜ਼ ਗੂੰਜੀ, "ਦੋਸਤ, ਦੋਸਤੀ ਦਾ ਰਾਹ ਇੱਕੋ ਏ।" ਉਸ ਨੂੰ ਅਚਾਨਕ ਅਹਿਸਾਸ ਹੋਇਆ ਕਿ ਉਸ ਨੇ ਕੀ ਗੁਆ ਦਿੱਤਾ। ਉਸ ਦੇ ਜੀਵਨ ਵਿੱਚ ਬਹੁਤ ਲੋਕ ਸਨ, ਬਹੁਤ ਜਾਣ-ਪਹਿਚਾਣ ਸੀ, ਪਰ ਉਹ ਦਿਲ ਦੀ ਗੱਲ ਜਿਸ ਨੂੰ ਸੁਣ ਕੇ ਦਿਲ ਹਲਕਾ ਹੁੰਦਾ ਸੀ, ਉਹ ਕਿਸੇ ਕੋਲ ਨਹੀਂ ਸੀ। ਉਸ ਨੂੰ ਅਹਿਸਾਸ ਹੋਇਆ, ਮੈਂ ਤਾਂ ਦੌੜਦਾ ਗਿਆ, ਪਰ ਆਪਣੀ ਪਰਛਾਵਾਂ ਨੂੰ ਪਿੱਛੇ ਹੀ ਛੱਡ ਗਿਆ। ਭੁਪਿੰਦਰ ਨੇ ਅਰਜਨ ਨੂੰ ਕਾਲ ਕੀਤੀ, "ਅਰਜਨ, ਤੂੰ ਬੋਲਦਾ ਕਿਉਂ ਨਹੀਂ?" "ਮੈਂ ਗਲਤੀ ਕੀਤੀ ਦੋਸਤ।" ਅਰਜਨ ਹਮੇਸ਼ਾ ਦੀ ਤਰ੍ਹਾਂ ਸ਼ਾਂਤ ਸੀ। "ਭੁਪਿੰਦਰ, ਦੋਸਤੀ ਕੋਈ ਗਿਲੇ-ਸ਼ਿਕਵਿਆਂ ਦੀ ਥਾਂ ਨਹੀਂ, ਪਰ ਜੇ ਦੋਸਤੀ ਨੂੰ ਜੀਵਤ ਰੱਖਣਾ ਏ, ਤਾਂ ਉਸ ਨੂੰ ਦੋਵੇਂ ਪੱਖਾਂ ਤੋਂ ਸਮਾਂ ਚਾਹੀਦਾ ਹੈ।" ਭੁਪਿੰਦਰ ਦੀਆਂ ਅੱਖਾਂ ਭਰ ਆਈਆਂ। "ਮੈਂ ਵਾਪਸ ਆਵਾਂਗਾ ਦੋਸਤ, ਇਸ ਵਾਰੀ ਬਿਨਾਂ ਮੋਬਾਈਲ ਦੇ, ਸਿਰਫ਼ ਤੇਰੇ ਲਈ।" ਅਰਜਨ ਹੌਲੀ ਜਿਹਾ ਮੁਸਕਰਾਇਆ, "ਦੋਸਤ, ਤੂੰ ਜਿੱਥੇ ਵੀ ਰਹੀਂ, ਦੁਆਵਾਂ ਤੇਰਾ ਸਾਥ ਨਹੀਂ ਛੱਡਦੀਆਂ। ਵਾਪਸ ਆਉਣਾ ਤਾਂ ਚੰਗਾ, ਪਰ ਨਾ ਵੀ ਆਵੀਂ ਤਾਂ ਮੇਰੀ ਦੋਸਤੀ ਉੱਥੇ ਹੀ ਖੜ੍ਹੀ ਰਹੇਗੀ। ਦੋਸਤੀ ਕੋਈ ਜਾਇਦਾਦ ਨਹੀਂ ਜੋ ਇੱਕ ਦੀ ਹੀ ਹੋਵੇ।
ਹੋ ਜਾਵੇ। ਦੋਸਤੀ ਕੋਈ ਵਾਅਦਾ ਨਹੀਂ ਜੋ ਕਾਗਜ਼ਾਂ 'ਤੇ ਲਿਖਿਆ ਜਾਵੇ। ਦੋਸਤੀ ਇੱਕ ਰਿਸ਼ਤਾ ਹੈ ਜਿਹੜਾ ਦਿਲਾਂ ਵਿੱਚ ਵਸਦਾ ਹੈ ਅਤੇ ਜਿਸ ਨੂੰ ਜੀਵਨ ਦੇ ਮੋੜ ਕਈ ਵਾਰੀ ਹਿਲਾ ਤਾਂ ਦਿੰਦੇ ਹਨ, ਪਰ ਖ਼ਤਮ ਨਹੀਂ ਕਰਦੇ। ਅਰਜਨ ਤੇ ਭੁਪਿੰਦਰ ਦੀ ਦੋਸਤੀ ਵੀ ਅਜਿਹੀ ਸੀ। ਹਾਂ, ਰਾਹ ਵੱਖਰੇ ਹੋ ਗਏ, ਜ਼ਿੰਦਗੀ ਦੀਆਂ ਮਜਬੂਰੀਆਂ ਵਧ ਗਈਆਂ, ਪਰ ਉਹਨਾਂ ਦੇ ਦਿਲਾਂ ਵਿੱਚ ਬੀਜੇ ਹੋਏ ਪਿਆਰ ਦੇ ਬੀਜ ਕਦੇ ਸੁੱਕੇ ਨਹੀਂ। ਭੁਪਿੰਦਰ ਬਾਅਦ ਵਿੱਚ ਸੱਚਮੁੱਚ ਪਿੰਡ ਆਇਆ, ਇੱਕ ਲੰਮਾ ਸਮਾਂ ਬਿਤਾਉਣ। ਉਹ ਦੋਵੇਂ ਮੁੜ ਉਹਨਾਂ ਹੀ ਬੇਰ ਦੇ ਬੂਟੇ ਹੇਠ ਬੈਠੇ। ਇਸ ਵਾਰੀ ਭੁਪਿੰਦਰ ਨੇ ਮੋਬਾਈਲ ਬੰਦ ਕੀਤਾ। ਦੋਵਾਂ ਨੇ ਬਿਨਾਂ ਬੋਲਿਆਂ ਹੀ ਇੱਕ ਦੂਜੇ ਦੇ ਦੁੱਖ, ਦੂਰੀ ਤੇ ਪਿਆਰ ਨੂੰ ਸਮਝ ਲਿਆ। ਅਰਜਨ ਨੇ ਰਾਗ ਲਾਇਆ ਜੇ ਭੁਪਿੰਦਰ ਨੇ ਅੱਖਾਂ ਬੰਦ ਕਰ ਲਈਆਂ। ਦੋਵਾਂ ਦੀਆਂ ਰੂਹਾਂ ਮੁੜ ਉਹਨਾਂ ਹੀ ਪੁਰਾਣੇ ਦਿਨਾਂ ਵਿੱਚ ਪਹੁੰਚ ਗਈਆਂ। ਦੋਸਤ ਭਾਵੇਂ ਹਜ਼ਾਰਾਂ ਕਿਲੋਮੀਟਰ ਦੂਰ ਹੋਵੇ, ਪਰ ਦਿਲਾਂ ਦੀ ਦੂਰੀ ਵਿੱਚੋਂ ਹੀ ਸੱਚੀ ਦੋਸਤੀ ਦੀ ਪਰਖ ਹੁੰਦੀ ਹੈ। ਜੋ ਦੋਸਤੀ ਸਮੇਂ, ਦੂਰੀ ਤੇ ਜ਼ਿੰਦਗੀ ਦੇ ਤੂਫਾਨਾਂ ਵਿੱਚੋਂ ਵੀ ਬਚ ਜਾਵੇ, ਉਹ ਰੱਬ ਦੀ ਦਿੱਤੀ ਹੋਈ ਦਾਤ ਹੁੰਦੀ ਹੈ। ਅਰਜਨ ਤੇ ਭੁਪਿੰਦਰ ਦੀ ਕਹਾਣੀ ਇਹ ਸਮਝਾਉਂਦੀ ਹੈ ਕਿ ਦੋਸਤੀ ਕਦੇ ਖਤਮ ਨਹੀਂ ਹੁੰਦੀ, ਸਿਰਫ ਉਸ ਨੂੰ ਸਮਾਂ ਤੇ ਸਮਝ ਦੀ ਲੋੜ ਹੁੰਦੀ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਧੰਨਵਾਦ।